ਆਹ ਘਰ ਵਾ ਜਿਹਨੂੰ ਢਾਹ ਲੱਗ ਰਹੀ ਆ। ਤੁਹਾਨੂੰ ਮੈਂ ਆ ਲਾਗੇ ਕੈਮਰਾ ਕਰਕੇ ਦਿਖਾਉਣਾ। ਇੱਧਰ ਦੇਖੋ ਪਾਣੀ ਦਾ ਵਹਾਅ ਵਾ ਕਿੰਨਾ ਜ਼ਿਆਦਾ ਤੇਜ਼ ਵਾ, ਬਹੁਤ ਜ਼ਿਆਦਾ ਪਾਣੀ ਦਾ ਵਹਾ ਵਹਾਅ ਤੇਜ਼ ਆ। ਇਹ ਬਡਾਲਾ ਪਿੰਡ ਸੀਗਾ ਜਿੱਥੋਂ ਦੇ ਜ- ਅ, ਹਮਦਵਾਲਾ ਤੇ ਨਾਲ ਬਡਾਲਾ ਪਿੰਡ ਸੀਗਾ ਜਿੱਥੋਂ ਜਿਹੜਾ ਬੰਨ ਟੁੱਟਾ ਵਾ, ਜਿੱਥੇ ਲੋਕੀ ਅ, ਜਕਾਰੇ ਛੱਡ ਛੱਡ ਕੇ ਅ, ਵੀਡੀਓ ਬਣਾ ਕੇ ਪਾ ਰਹੇ ਸੀਗੇ। ਪਰ ਆਹ ਵੇਖੋ ਦਰਿਆ ਦੀ ਢਾਹ ਲੱਗ ਰਹੀ ਆ। ਆਹ ਵਿਚਾਰਿਆਂ ਦਾ ਕਿੰਨਾ ਸੋਹਣਾ ਸੁਨੱਖਾ ਅ, ਘਰ ਵਾ, ਮਿਹਨਤ ਕਰਕੇ ਬਣਾਇਆ ਵਾ, ਪਰ ਇਹਨੂੰ ਢਾਹ ਲੱਗਣ ਦਾ ਕਰਕੇ ਆਹ ਵੇਖੋ ਤੁਸੀਂ ਢਾਹ ਲੱਗ ਰਹੀ ਆ। ਤੇ ਵਾਹਿਗੁਰੂ ਭਲਾ ਕਰੇ। ਆ ਨਾਲ ਹੀ ਕੰਧ ਵਾ ਤੇ ਨਾਲ ਹੀ ਆ ਬਿਆਸ ਦਰਿਆ ਦਾ, ਆ ਸਤਲੁਜ ਦਰਿਆ ਦਾ ਪਾਣੀ ਆ। ਵੇਖੋ ਕਿੰਨੀ ਜ਼ਿਆਦਾ ਮਾਰ ਕਰ ਰਿਹਾ ਵਾ। ਤੇ ਵਾਹਿਗੁਰੂ ਭਲਾ ਕਰੇ। ਆ ਵੇਖੋ ਸਾਡੀ ਭੈਣ ਕਿੱਦਾਂ ਮੂੰਹ ਵੱਲੇ ਵੇਖ ਰਹੀ ਆ। ਤੇ ਆ ਸੰਗਤਾਂ ਮਿੱਟੀ ਲੈ ਕੇ ਆਈਆਂ ਵਾ, ਇਸ ਪਿੰਡ ਦੇ ਵਿੱਚ ਮਿੱਟੀ ਲੈ ਕੇ ਆਈਆਂ ਵਾ ਤੇ ਤਾਂ ਜੋ ਜਿਹੜਾ ਇਹ ਘਰ ਵਾ ਇਹਨੂੰ ਬਚਾਇਆ ਜਾ ਸਕੇ। ਤੇ ਚੜ੍ਹਦੀ ਕਲਾ ਕਰੇ, ਵਾਹਿਗੁਰੂ ਭਲਾ ਕਰੇ। ਆ ਤੁਸੀਂ ਦੇਖ ਸਕਦੇ ਸਾਰੇ ਘਰ ਜਿਹੜੇ ਆ ਡੁੱਬੇ ਪਏ ਆ। ਤੇ ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਕਰੇ। ਤੇ ਮੈਂ ਤੁਹਾਨੂੰ ਥੱਲੇ ਜਾ ਕੇ ਅਹ, ਦਿਖਾਉਣਾ ਵਾ, ਹਾਲਾਤ ਦਿਖਾਉਣਾ। ਇੱਕ ਮਿੰਟ ਵੀਰ ਜੀ, ਹੱਥ ਫੜਿਓ। ਭੈਣ ਦੇ ਵੀਰੋ, ਹੱਥ ਫੜ ਲਓ ਮੇਰਾ। ਆਹ ਸੰਗ ਜੀ ਤੁਸੀਂ ਦੇਖ ਸਕਦੇ ਆ ਇਹਨਾਂ ਦਾ ਘਰ ਵਾ। ਇਹ ਕਿਹੜਾ ਪਿੰਡ ਆ ਵੀਰ ਜੀ? ਹਮਦ ਵਾਲਾ। ਇਨ ਪਰਿਵਾਰ ਕਿਹੜਾ ਇਹਨਾਂ ਦਾ? ਦਿਖਾਇਓ ਮਾੜਾ ਨਾਲ। ਤੁਸੀਂ ਨਾਲ ਗਏ ਹੋ? ਕਿਹੜਾ ਪਰਿਵਾਰ ਇਹਨਾਂ ਦਾ? ਆਹ ਵੇਖੋ ਸੰਗ ਜੀ, ਤੁਸੀਂ ਦੇਖ ਸਕਦੇ ਜੀ ਘਰ ਨੂੰ ਢਾਹ ਲੱਗ ਰਹੀ ਆ, ਮਿੱਟੀ ਜਿਹੜੀ ਖੋਰ ਖੋਰ ਕੇ ਆ ਆ ਦਰਿਆ ਦੇ ਵਿੱਚ ਵਹਿ ਰਹੀ ਆ। ਆ ਤੁਸੀਂ ਖੁਦ ਅੱਗੇ ਜਾ ਕੇ ਦੇਖ ਸਕਦੇ ਜੀ, ਵਿਚਾਰਿਆਂ ਨੇ ਬੱਲੀਆਂ ਲਾਈਆਂ ਵਾ, ਤੋੜੇ ਲਾਏ ਆ, ਪਰ ਤੁਹਾਨੂੰ ਪਤਾ ਵਾ ਦਰਿਆਵਾਂ ਨੂੰ ਜਿਹੜਾ ਅ, ਨੱਕੇ ਲਾਉਣੇ ਬਹੁਤ ਔਖੇ ਹੁੰਦੇ ਆ। ਤੇ ਇਹ ਇਹ ਪਰਿਵਾਰ ਕਿਹੜਾ ਵੀਰ ਇਹਨਾਂ ਦਾ? ਇਹ ਪਰਿਵਾਰ ਵਾਲਾ ਕਿਹੜਾ ਵੀਰ ਆ?
ਮੁੰਡਾ ਖੜਾ ਜੀ ਉਹ ਜਿਹੜਾ ਟੀ-ਸ਼ਰਟ ਵਾਲਾ ਦੇਖੋ, ਜਿਹੜਾ ਮੁੰਡਾ ਕੱਛੇ ਵਾਲਾ ਖੱਟੇ ਸ਼ਰਟ ਦੇ ਨਾਲ।
ਆਹ ਜਿਹੜਾ ਅ, ਅੱਛਾ, ਇਹ ਇਹਨਾਂ ਦਾ ਘਰ ਵਾ। ਵੇਖੋ ਆ ਸਾਡੇ ਭਰਾ ਰਲ ਮਿਲ ਕੇ ਕੋਸ਼ਿਸ਼ ਕਰ ਰਿਹਾ ਵੀ ਜਿਹੜਾ ਆ ਘਰ ਵਾ, ਜਿਹੜਾ ਇਹ ਪਰਿਵਾਰ ਵਾ, ਇਹ ਬਚ ਜਾਵੇ, ਕਿਉਂਕਿ ਪਾਣੀ ਦੀ ਮਾਰ ਬਹੁਤ ਜ਼ਿਆਦੀ ਵੱਜ ਰਹੀ ਆ। ਵੀਰ ਵੀਰ ਭਰਾ ਇੱਥੇ ਗੱਠਾਂ ਬੰਨ ਬੰਨ ਕੇ, ਮਿੱਟੀ ਦੀਆਂ ਗੱਠਾਂ ਬੰਨ ਬੰਨ ਕੇ ਲਿਆਂਦਾ ਵਾ, ਦੋ ਤਿੰਨ ਕਿਲੋਮੀਟਰ ਦੂਰੋਂ ਲੈ ਕੇ ਆਏ ਆ। ਸਾਨੂੰ ਫੋਨ ਆਇਆ ਸੀਗਾ ਕਿ ਇਦਾਂ ਹਮਦ ਵਾਲੇ ਪਿੰਡ ਦੇ ਵਿੱਚ ਅ, ਕੋਈ ਘਰ ਵਾ, ਕਿਸੇ ਗਰੀਬ ਪਰਿਵਾਰ ਦਾ ਘਰ ਵਾ ਜਿਹੜਾ ਅ, ਬਹੁਤ ਜ਼ਿਆਦਾ ਇਸ ਟਾਈਮ ਪਾਣੀ ਦੀ ਮਾਰ ਦੇ ਅ, ਹੇਠ ਆ ਰਿਹਾ ਵਾ। ਇਹ ਹਾਮਦ ਵਾਲਾ ਪਿੰਡ ਵਾ ਜੀ। ਤੇ ਹਾਮਦ ਚੱਕ, ਹਾਮਦ ਚੱਕ ਪਿੰਡ ਹੈ ਜੀ।
ਉਹ ਆਪਣੇ ਵੀ ਗੱਟੇ ਲਾਉਣ ਵਾਲੇ ਉੱਥੇ ਗੱਟੇ ਕੋਈ ਨਹੀਂ ਗਏ।
ਕੋਈ ਗੱਲ ਨਹੀਂ ਵੀਰ ਜੀ, ਆਪਾਂ ਉਧਰ ਵੀ ਮੈਂ ਚੱਲਦਾ ਵਾਂ ਨਾਲ ਦਾ- ਮੈਂ ਨਾਲ ਦੇ ਨੂੰ ਲੈ ਕੇ ਉਧਰ ਵੀ ਜਾਣਾ, ਮੈਂ ਨਾਲ ਦੇ ਨੂੰ ਲੈ ਕੇ ਜਾਣਾ ਉਧਰ ਵੀਰ ਜੀ।
ਟੁੱਟਣ ਵਾਲਾ ਹੀ।
ਕੋਈ ਗੱਲ ਨਹੀਂ, ਮੈਂ ਨਾਲ ਦੇ ਨੂੰ। ਵੇਖੋ ਵੀਰ ਦੀ ਅਹ, ਅੱਖਾਂ ਦੇ ਵਿੱਚ ਵੇਖੋ ਅਹ, ਕਿੱਦਾਂ ਵਿਚਾਰਿਆਂ ਦੇ ਦਰਦ ਵਾ, ਦੱਸ ਰਿਹਾ ਕਿ ਬੰਨ ਟੁੱਟਣ ਵਾਲੇ।
ਡੰਗਰ ਮੈਂ ਕੱਢ ਲਗਿਆ ਦਾਣੇ ਦੇ ਅਜੇ ਸਮਾਨ ਪਿਆ ਕੱਢਣ ਵਾਲਾ।
ਅੱਛਾ, ਕੋਈ ਨਹੀਂ ਵੀਰ ਜੀ, ਮੈਂ ਗੱਲ ਦਾ ਵੀਰਾਂ ਨਾਲ ਗੱਲ, ਮੈਂ ਇੱਥੇ ਹੀ ਤੁਹਾਡੇ ਲਾਗੇ ਹੀ ਆ। ਭਲਾ ਕਰੇ ਵਾਹਿਗੁਰੂ। ਇੱਥੇ ਵੇਖੋ ਸੰਗ ਜੀ, ਬਹੁਤ ਜ਼ਿਆਦਾ ਪਾਣੀ ਪਾਣੀ ਆ। ਇਹ ਫਿਰੋਜ਼ਪੁਰ ਏਰੀਆ ਵਾ, ਹਮਚੱਕ ਪਿੰਡ ਵਾ। ਤੇ ਭਲਾ ਕਰੇ ਵਾਹਿਗੁਰੂ, ਮਿਹਰ ਕਰੇ ਤੇ ਚੜ੍ਹਦੀ ਕਲਾ ਕਰੇ। ਇਹ ਵੀਰ ਜੀ ਮੈਂ ਦੇਖੋ ਕਿੱਦਾਂ ਮਿੱਟੀ ਆ, ਬਹੁਤ ਜ਼ਿਆਦੀ ਮਿੱਟੀ ਆ ਜਿਹੜੀ ਆ ਖੁਰ ਖੁਰ ਕੇ ਜਿਹੜੀ ਦਰਿਆ ਦੇ ਵਿੱਚ ਵਹਿ ਚੁੱਕੀ ਆ। ਤੇ ਆਹ ਵੇਖੋ ਘਰ ਦੀ ਕੰਧ ਪੂਰੀ ਨਾਲ ਲੱਗ ਰਹੀ ਆ। ਤੇ ਇਹ ਵੀਰਾਂ ਦਾ ਘਰ ਵਾ। ਤੇ ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ। ਵੀਰ ਨਾਲ ਸੇਵਾ ਨਿਭਾ ਰਿਹਾ, ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਜਿਹੜੇ ਸੇਵਾ ਨਿਭਾ ਰਹੇ ਆ। ਪਰ ਜਿਹੜੀ ਔਖੀ ਘੜੀ ਆ ਬਹੁਤ ਜ਼ਿਆਦੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਆਹ ਘਰ ਵਾ।
ਘਰ ਕਿੰਨਾ ਵਧੀਆ ਘਰ ਬਣਾਇਆ ਵਾ ਵੀਰੇ ਨੇ, ਆ ਨਾਲ ਆ ਵੀਰ ਦੀ ਆਟਾ ਆਟਾ ਚੱਕੀ ਆ ਤੇ ਵੀਰ ਮਿਹਨਤ ਕਰਦਾ, ਨਾਲ ਫੀਡ ਦੀ ਦੁਕਾਨ ਵਾ। ਪਰ ਦਰਿਆਵਾਂ ਅੱਗੇ ਤੁਹਾਨੂੰ ਪਤਾ ਕਿ ਬੜਾ ਕੁਝ ਹੋ ਜਾਂਦਾ ਵਾ, ਬੜਾ ਕੁਝ ਹੋਇਆ, ਅ, ਮਤਲਬ ਬੰਦੇ ਕੋਲ ਝੱਲਿਆ ਨਹੀਂ ਜਾਂਦਾ ਦਰਿਆਵਾਂ ਦੇ ਅੱਗੇ ਜੀ। ਆ ਵੇਖੋ, ਆ ਲਾ ਰਿਹਾ ਵੀਰ ਜੀ ਹੁਣੀ, ਆ ਤੋੜੇ ਲਾ ਰਹੇ ਆ, ਭਲਾ ਕਰੇ। ਤੇ ਇੱਕ ਜੇ ਮੈਂ ਮੈਂ ਕਹਿੰਦਾ ਆ ਵੀ ਵੀਰ ਆਖਣ ਡਿਆ ਇਹਦੇ ਵੀ ਘਰ ਦੀ ਪ੍ਰੋਬਲਮ ਆ ਰਹੀ ਆ।
ਉਹ ਆਪਣੇ ਘਰੇ ਵੀ ਬ- ਬ- ਤੋੜੇ ਕੋਈ ਨਹੀਂ ਤੇ ਉੱਥੇ ਵੀ ਲਾਉਣੇ ਪੈਣੇ ਆ, ਘਰਾਂ ਵਿੱਚ ਪਾਣੀ ਵੜ ਜਾਣਾ।
ਅੱਛਾ।
ਹੂੰ, ਬੜੇ
ਬਾਬਾ ਜੀ ਵੇਖਦੇ ਆ, ਵੇਖਦੇ ਆ ਮੇਰਾ ਭਰਾ, ਦੇਖਦੇ ਆ, ਵਾਹਿਗੁਰੂ ਭਲਾ ਕਰੇ।
ਦਾਣੇ ਦਾਣੇ ਪੈ ਲੈ ਗਿਆ ਕੱਲਾ ਕੱਢ ਕੇ ਤੇ ਸਮਾਨ ਪਿਆ ਅੰਦਰ ਹੀ।
ਵਾਹਿਗੁਰੂ ਦੇਖਦੇ ਬਾਬਾ ਜੀ, ਵਾਹਿਗੁਰੂ ਭਲਾ ਕਰੇ। ਵੀਰ ਹੋਣੀ ਸੇਵਾ ਕਰ ਰਹੇ ਆ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਆਏ ਆ।
ਵਾਹਿਗੁਰੂ ਚੜ੍ਹਦੀ ਕਲਾ ਕਰੇ। ਵੀਰ ਨੇ ਨਵਾਂ ਮਕਾਨ ਬਣਾਇਆ।
ਤੇ ਅੱਛਾ ਵੇਖੋ,
ਬਸ ਅਜੇ ਮੈਂ ਨਾ ਥੋੜੇ ਦਿਨ ਹੀ ਹੋਏ ਇੱਧਰ ਰਿਹਾਇਸ਼ ਲਿਆਂਦੀ, ਪਹਿਲੋਂ ਵੀਰ ਦੀ ਪਾਸੇ ਹੀ ਰਿਹਾਇਸ਼।
ਅੱਛਾ ਜੀ, ਵਾਹਿਗੁਰੂ ਵਾਹਿਗੁਰੂ।
ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਪਾਣੀ ਦੀ ਮਾਰ ਹੇਠ ਆ ਗਿਆ।
ਕਹਿੰਦੇ ਆ ਕਿ ਵੀਰ ਜੀ ਹੁਣਾਂ ਨੇ ਹਜੇ ਨਵਾਂ ਹੀ ਮਕਾਨ ਬਣਾਇਆ, ਤੁਸੀਂ ਦੇਖ ਸਕਦੇ ਹਜੇ ਤਾਜ਼ੇ ਲੈਂਟਰ ਪਾਇਆ, ਤਾਜ਼ਾ ਕੰਧਾਂ ਹੋਈਆਂ ਵਾ, ਪਰ ਦਰਿਆ ਨੇ ਜਿਹੜਾ ਬੰਨ ਟੁੱਟਾ ਵਾ ਉਹਨੇ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਆ। ਵੀਰ ਦਾ ਜਿਹੜਾ ਘਰ ਵਾ ਉਹਦਾ ਜਿਹੜਾ ਐਂਟਰੀ ਆ, ਘਰ ਦੀ ਐਂਟਰੀ ਆ, ਉੱਥੇ ਮਿੱਟੀ ਜਿਹੜੀ ਆ ਦਰਿਆ ਦੇ ਨਾਲ ਖੁਰਨੀ ਸ਼ੁਰੂ ਹੋ ਗਈ ਆ। ਤੇ ਜਿਹੜੇ ਸਾਡੇ ਭੈਣ ਭਰਾ ਵਾ ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ ਪੰਜਾਬ ਦੇ ਜਾਏ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਘਰ ਨੂੰ ਢਹਿ ਲੱਗ ਰਹੀ ਆ ਤੇ ਵੀਰਾਂ ਨੇ ਭੱਜ ਕੇ ਮਿੱਟੀ ਲੈ ਕੇ ਆ ਰਹੇ ਆ, ਮਿੱਟੀ ਲੈ ਕੇ ਆਏ ਆ, ਮਿੱਟੀ ਪਵਾ ਰਹੇ ਆ। ਤੇ ਮੇਰਾ ਵੀਡੀਓ ਬਣਾਉਣ ਦਾ ਇਹੋ ਮਕਸਦ ਆ ਕਿ ਜਿੰਨਾ ਭਰਾਵਾਂ ਦੇ ਘਰਾਂ ਦੇ ਵਿੱਚ ਰੱਬ ਨੇ ਜੇਸੀਬੀ ਮਸ਼ੀਨਾਂ ਦਿੱਤੀਆਂ ਵਾ, ਟਰੈਕਟਰ ਟਰਾਲੇ ਦਿੱਤੇ ਆ, ਤੇ ਉੱਥੇ ਅ, ਪਸ਼ੂਆਂ ਦਾ ਚਾਰਾ ਵੀ ਦੋ।
ਪਸ਼ੂਆਂ ਦੇ ਚਾਰੇ ਦੀ ਇੱਥੇ ਜ਼ਰੂਰਤ ਆ ਬਸ।
ਪਰ ਐਸ ਵੀਰ ਦੇ ਘਰ ਜੇਕਰ ਆਪਾਂ ਮਿੱਟੀ ਹੋਰ ਇੱਥੇ ਦੋ ਚਾਰ ਟਰਾਲੀਆਂ ਸੁੱਟੀਆਂ ਜਾਣ, ਕੋਈ ਕਿਸੇ ਵੀਰ ਭਰਾ ਦੇ ਲਾਗੇ ਬੰਨੇ ਕਿਸੇ ਦੇ ਕੋਲ ਜੇਸੀਬੀ ਹੈਗੀ ਆ, ਦੇ ਦੋ ਚਾਰ ਮਿੱਟੀ ਦੀਆਂ ਟਰਾਲੀਆਂ ਸੁੱਟੀਆਂ ਜਾਣ ਤੇ ਇਸ ਵੀਰ ਦਾ ਘਰ ਵਾ ਜਿਹੜਾ ਉਹ ਮੁਸੀਬਤ 'ਚ ਬਚ ਸਕਦਾ ਵਾ। ਨਹੀਂ ਤੇ ਤੁਸੀਂ ਦੇਖ ਲਓ ਵੀ ਆ ਪਾਣੀ ਹੀ ਪਾਣੀ ਆ ਸਾਰੇ ਬੰਨੇ, ਆ ਬਿਆਸ ਦਰਿਆ ਦਾ ਪਾਣੀ ਪਾਣੀ ਆ। ਲਾਗੇ ਬਡਾਲੇ ਵਾਲਾ ਪੁਲ ਵਾ ਜਿਹੜਾ ਉਹ ਟੁੱਟਿਆ ਵਾ, ਜਿਹਦਾ ਕਰਕੇ ਇਸ ਵੀਰ ਦੇ ਘਰ ਨੂੰ ਮਾਰ ਵੱਜ ਰਹੀ ਹੈ ਜੀ। ਵਾਹਿਗੁਰੂ ਭਲਾ ਕਰੇ। ਇਹ ਵੀਰ ਜੀ ਤੁਹਾ ਵੀਰ ਜੀ ਹੋਣਾ ਤੁਹਾਡਾ ਘਰ ਆ?
ਨਹੀਂ ਨਹੀਂ, ਆਓ ਵੀਰ, ਉਹ ਚਲ ਗਿਆ ਅੰਦਰ।
ਕਿ- ਕਿਹਨਾਂ ਦਾ ਘਰ ਆ? ਉਹ- ਉਹਨਾਂ ਦਾ ਵੀਰ ਜੀ। ਹਾਂ,
ਓਏ ਇੱਥੇ ਨਾ ਲਾਓ ਯਾਰ, ਇੱਥੇ ਜਾਲੀ ਨਹੀਂ ਸੱਟ ਮਾਰ।
ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ ਵੀਰ ਦੇ ਘਰ ਨੂੰ ਤੇ ਤੱਤੀ ਵਾ ਨਾ ਲੱਗੇ, ਕਿਉਂਕਿ ਜਿਹੜੇ ਘਰ ਬਣਾਉਣੇ ਆ ਬੜੇ ਔਖੇ ਆ, ਬੰਦਿਆਂ ਨੂੰ ਦਸ ਦਸ ਵੀਹ ਵੀਹ ਸਾਲ ਦੀ ਮਿਹਨਤ ਲੱਗ ਜਾਂਦੀ ਆ ਘਰ ਬਣਾਉਣ ਲੱਗਿਆਂ। ਇਹ ਕਿਤੇ ਖਾਲਾ ਜੀ ਦਾ ਵਾੜਾ ਨਹੀਂ ਆ ਵੀ ਅੱਜ ਸੋਚਿਆ ਤੇ ਅੱਜ ਹੀ ਘਰ ਬਣ ਗਿਆ। ਬੜੀ ਅਹ, ਸਾਰੀ ਸਾਰੀ ਉਮਰ ਦੀ ਮਿਹਨਤ ਲੱਗ ਜਾਂਦੀ ਆ, ਸਾਰੀ ਸਾਰੀ ਉਮਰ ਦੇ ਅਹ, ਜਿਹੜੇ ਪੈਸੇ ਇਕੱਠੇ ਕਰਕੇ ਫਿਰ ਵੀਰ ਭਰਾ ਆਪਣਾ ਘਰ ਬਣਾਉਂਦੇ ਆ। ਪਰ ਜਦੋਂ ਇਹੋ ਜਿਹੀਆਂ ਮਾਰਾਂ ਵੱਜਦੀਆਂ ਵਾ, ਜਦੋਂ ਕੁਦਰਤੀ ਮਾਰਾਂ ਵੱਜਦੀਆਂ ਵਾ ਜਾਂ ਦਿਲ ਟੁੱਟਦੇ ਆ, ਫਿਰ ਬੰਦਾ ਬੰਦੇ ਦਾ ਮਨ ਟੁੱਟਦਾ ਵਾ ਕਿ ਮੈਂ ਅਹ, ਇੰਨੀ ਮਿਹਨਤ ਵੀ ਕੀਤੀ ਆ ਤੇ ਫਿਰ ਵੀ ਮੇਰੇ ਨਾਲ ਐਦਾਂ ਹੋਇਆ। ਫਿਰ ਬੰਦਾ ਕ- ਅਹ, ਮਤਲਬ ਕਿ ਰੱਬ ਨੂੰ ਦੋਸ਼ ਦਿੰਦਾ ਵਾ। ਵੇਖੋ ਕਿੰਨਾ ਸੋਹਣਾ ਵੀਰ ਦਾ ਘਰ ਵਾ, ਪਰ ਅੱਜ ਅਹ, ਵੀਰ ਦੀ ਜਿਹੜੀ ਕੰਡੀਸ਼ਨ ਆ ਤੁਸੀਂ ਆਪਣੀ ਅੱਖਾਂ ਨਾਲ ਹੀ ਵੇਖ ਸਕਦੇ ਹੋ ਕਿ ਬਹੁਤ ਜ਼ਿਆਦੀ ਨਾਜ਼ੁਕ ਹੋਈ ਆ। ਤੇ ਵਾਹਿਗੁਰੂ ਅੱਗੇ ਅਰਦਾਸ ਆ ਕਿ ਰੱਬਾ ਆ ਮਿਹਰੀ ਕਰੀ ਆ ਸਾਡੇ ਪੰਜਾਬ ਦੇ ਜਾਣ ਦੇ ਉੱਪਰ, ਚੜ੍ਹਦੀ ਕਲਾ ਹੀ ਰੱਖੀ। ਵੀਰ ਜੀ ਹੁਣੀ ਮਿੱਟੀ ਆਹ ਵੇਖੋ ਪੁੱਟ ਪੁੱਟ ਪਾ ਰਹੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹਾਮਦ ਵਾਲਾ ਇਹ ਪਿੰਡ ਵਾ ਫਿਰੋਜ਼ਪੁਰ ਏਰੀਏ ਦੇ ਵਿੱਚ, ਜੇਕਰ ਕਿਸੇ ਵੀਰ ਕੋਲ ਕੋਈ ਜੇਸੀਬੀ ਹੈਗੀ ਆ ਜਾਂ ਕੋਈ ਮੇਰੇ ਵੀਰ ਕੋਲ ਟਰੈਕਟਰ ਟਰਾਲੀ ਹੈਗੀ ਆ, ਇੱਥੇ ਪੰਜ ਸੱਤ ਟਰਾਲੀਆਂ ਪੈਣੀਆਂ ਵਾ ਤੇ ਜਰੂਰ ਆਣ ਕੇ ਸਹਿਯੋਗ ਦਿਓ ਇਹਨਾਂ ਦਾ, ਜਰੂਰ ਇਹਨਾਂ ਦੀ ਸਪੋਰਟ ਕਰਿਓ। ਜੇ ਆਪਾਂ ਇਹਨਾਂ ਦੀ ਬਾਂਹ ਨਾ ਫੜੀ ਤੇ ਕੌਣ ਬਾਂਹ ਫੜੂਗਾ ਫਿਰ? ਭਈਆਂ ਨੇ ਤੇ ਆਉਣਾ ਨਹੀਂ ਇੱਥੇ ਜੀ। ਸੋ ਹੈਲਪ ਕਰਿਓ, ਸਹਿਯੋਗ ਦਿਓ, ਚੜ੍ਹਦੀ ਕਲਾ ਕਰਿਓ। ਇਹ ਅੱਜ ਅਸੀਂ ਅ, ਬੇਨਤੀ ਨਹੀਂ ਕਰ ਰਹੇ, ਇੱਕ ਤਰਲਾ ਪਾ ਰਹੇ ਆ, ਇੱਕ ਹਾ ਦਾ ਨਾਰਾ ਮਾਰ ਰਹੇ ਆ ਕਿ ਵਾਹਿਗੁਰੂ ਭਲਾ ਹੀ ਕਰੇ। ਆ ਵੇਖੋ ਵੀਰ ਦਾ, ਐਸ ਵੀਰ ਦਾ ਘਰ ਵਾ ਜਿਹਨੇ ਨਿੱਕਰ ਪਾਈ ਵਾ। ਤੇ ਇਹ ਵੀਰੇ ਤੇਰਾ ਘਰ ਵਾ? ਚਲੋ ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦਾ, ਪਹਿਲਾਂ ਮੇਰਾ ਵੀਰ ਕੰਮ ਕਰ, ਪਹਿਲਾਂ ਮਿੱਟੀ ਪਾ। ਹਾਂ, ਤੇ ਬਾਕੀ ਮੈਂ ਸੰਗਤ ਅੱਗੇ ਬੇਨਤੀ ਕਰ ਰਿਹਾ, ਵਾਰ-ਵਾਰ ਬੇਨਤੀ ਕਰ ਰਿਹਾ, ਸੰਗਤ ਜੀ ਇਸ ਪਰਿਵਾਰ ਦੀ ਜ਼ਰੂਰ ਸਾਰ ਲਿਓ, ਜ਼ਰੂਰ ਇਹਨਾਂ ਦਾ ਸਾਥ ਦਿਓ। ਅਤੇ ਦੇਖ ਸਕਦੇ ਕਿ ਇਹ ਲਾਗੋਂ ਦੀ ਕੋਈ ਨਾਲੀ ਨਹੀਂ ਵਗ ਰਹੀ, ਲਾਗੋਂ ਦੀ ਕੋਈ ਦੂਜਾ ਅਹ ਕੀ ਕਹਿੰਦੇ ਹੁੰਦੇ ਆ, ਸੂਆ ਨਹੀਂ ਵਗ ਰਿਹਾ, ਇਹ ਦਰਿਆ ਵਾ, ਦਰਿਆ ਵਗ ਰਿਹਾ ਵਾ। ਤੇ ਦਰਿਆ ਨੂੰ ਅਹ ਢਾਹ ਜਿਹੜੀ ਦਰਿਆ ਨੂੰ ਨੱਕੇ ਲਾਉਣੇ ਬੜੇ ਔਖੇ ਆ ਤੇ ਵੀਰ ਕੋਸ਼ਿਸ਼ ਕਰ ਰਹੇ ਆ ਦਰਿਆਵਾਂ ਦੇ ਬੰਨ ਬੰਨਣ ਦੀ ਤੇ ਚੜ੍ਹਦੀ ਕਲਾ ਬਖਸ਼ੇ ਸਾਰੇ ਪੰਜਾਬ ਨੂੰ। ਮੈਂ ਬੇਨਤੀ ਕਰਦਾ ਵਾਂ ਕਿ ਇਸ ਟਾਈਮ ਹੋਰ ਆਪਣੇ ਗਿਲੇ ਸ਼ਿਕਵੇ ਛੱਡ ਦਿਓ, ਹੋਰ ਆਪਣੇ ਕੰਮਕਾਰ ਛੱਡ ਦਿਓ ਤੇ ਇਹਨਾਂ ਜਿਹੜੇ ਦਰਿਆ ਏਰੀਏ ਦੇ ਪ੍ਰਭਾਵਿਤ ਵੀਰ ਭਰਾ ਵਾ, ਇਹਨਾਂ ਦੀ ਸਾਰ ਲਈ ਜਾਵੇ, ਇਹਨਾਂ ਦੀ ਸਪੋਰਟ ਕੀਤੀ ਜਾਵੇ, ਇਹਨਾਂ ਦੀ ਆਪਾਂ ਅਹ, ਹਮਦਰਦੀ ਲਈ ਜਾਈਏ, ਕਿਉਂਕਿ ਸਾਰੀ ਉਮਰ ਆਪਾਂ ਬਾਕੀ ਕੰਮ ਕਰ ਲੈਣੇ ਆ, ਆਪਣੇ ਕੰਮ ਹੋ ਵੀ ਜਾਣੇ ਆ। ਤੇ ਪਰ ਬੇਨਤੀ ਆ ਕਿ ਆਪਾਂ ਹੁਣ ਬਾਬਾ ਬੁੱਢਾ ਸਾਹਿਬ ਲੰਗਰ ਵੀ ਲਾਉਣੇ ਆ, ਪਰ ਲਾਵਾਂਗੇ ਵੀ, ਕਿਉਂਕਿ ਬਾਬਾ ਬੁੱਢਾ ਸਾਹਿਬ ਬਹੁਤ ਉੱਚੀ ਅ, ਤਗੜੀ ਹਸੀਅਤ ਸੀ, ਹਸੀਅਤ ਸੀਗੀ, ਪਰ ਆਪਾਂ ਵੀ ਉਹਨਾਂ ਦੇ ਜਾਏ ਆ, ਆਪਾਂ ਵੀ ਉਹਨਾਂ ਦੇ ਬੱਚੇ ਆ, ਬਾਬਾ ਬੁੱਢਾ ਸਾਹਿਬ ਦੇ ਆਪਾਂ ਹੀ ਬ- ਬੇਟੇ ਆ। ਸੋ ਇਹਨਾਂ ਦੇ ਵੀ ਆਪਾਂ ਸਾਰ ਲਈਏ, ਇਹਨਾਂ ਦਾ ਵੀ ਆਪਾਂ ਸਹਿਯੋਗ ਦਈਏ ਜੀ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਵਾਂ, ਜਰੂਰ ਸਾਡੀਆਂ ਬੇਨਤੀਆਂ ਨੂੰ ਕਬੂਲ ਕਰਿਓ ਜੀ।